Hello guys,
What about you?
Hello guys, please ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਪਲੀਜ਼ ਮੇਰੀ ਥੋੜੀ ਸਪੋਰਟ ਕਰੋ। ਸਾਰੇ ਜਾਣੇ ਮੇਰੇ ਵੀਡੀਓ ਵੇਖਿਆ ਕਰੋ, ਵਿਊ ਵਧਾ ਦਿਓ ਪਲੀਜ਼ ਥੋੜਾ ਜਿਹਾ। ਮੇਰਾ ਵਾਚ ਟਾਈਮ ਘੱਟ ਆ, ਤਾਂ ਪਲੀਜ਼ ਕੰਪਲੀਟ ਕਰ ਦਿਓ ਮੇਰਾ watch time. Thank you. Hello ਜੀ, ਗੁੱਡ ਮਾਰਨਿੰਗ। ਅੱਜ ਹੈਗਾ ਸੰਡੇ ਤੇ ਅੱਜ ਦਾ ਛੋਟਾ ਜਿਹਾ ਮੇਰਾ ਵਲੌਗ। ਤੇ ਬਾਕੀ ਮੈਂ ਆਟਾ ਗੁੰਨ ਲਿਆ, ਨਾਸ਼ਤਾ ਬਣਾਉਣ ਲੱਗੀ ਹਾਂ ਸਵੇਰ ਦਾ। ਤੇ ਇੱਧਰ ਬਲੈਕ ਚਨੇ ਉਬਲ ਗਏ ਆ, ਮੈਂ ਸਵੇਰ ਤੇ ਰੱਖਤੇ ਸੀ। ਤੇ ਬਾਕੀ ਆਪਾਂ ਕੱਪੜੇ ਕੁਪੜੇ ਧੋ ਲਏ ਆ, ਕਿਉਂਕਿ ਲਾਈਟ ਬਹੁਤ ਜ਼ਿਆਦਾ ਜਾਂਦੀ ਆ ਤੇ ਮੈਂ ਰਾਤ ਮਸ਼ੀਨ ਲਾਤੀ ਸੀ ਤੇ ਰਾਤ ਹੀ ਲਾਈਟ ਆਉਂਦੀ ਆ। ਕੱਪੜੇ ਮੈਂ ਧੋ ਲਏ ਆ, ਦੇਖੋ। ਤੇ ਬਾਕੀ ਇੱਧਰ ਆਰਓ ਦਾ ਪਾਣੀ ਮੈਂ ਭਰ ਲੈਂਦੀ ਹੁੰਦੀ ਆ ਵਾਟਰ ਕੂਲਰ ਤੇ ਇੱਕ ਘੜਾ, ਕਿਉਂਕਿ ਲਾਈਟ ਹੁੰਦੀ ਨਹੀਂ ਆ, ਫਿਰ ਇੱਥੋਂ ਤੱਕ ਪੀਣ ਵਾਲਾ ਪਾਣੀ ਵੀ ਨਹੀਂ ਘਰ ਹੁੰਦਾ, ਖਤਮ ਹੋ ਜਾਂਦਾ। ਤੇ ਇਸ ਕਰਕੇ ਆਪਾਂ ਪਹਿਲੇ ਐਕਸਟਰਾ ਪਾਣੀ ਭਰ ਕੇ ਰੱਖ ਲਿਆ। ਦੁੱਧ ਵਾਲੀ ਕੈਨੀ ਆ, ਇਹਦੇ ਵਿੱਚ ਮੈਂ ਪਾਣੀ ਭਰ ਕੇ ਰੱਖ ਲਿਆ ਵਾ ਆਰਓ ਦਾ ਤੇ ਹੁਣ ਵਾਟਰ ਕੂਲਰ ਭਰਨ ਡਈ ਆ। ਤੇ ਇੱਧਰ ਜੋ ਕਹਿੰਦੇ ਮਟਕਾ, ਘੜਾ ਭਰ ਕੇ ਰੱਖ ਲਿਆ ਵਾ। ਤੇ ਬਾਕੀ ਆਪਾਂ ਲੱਗੇ ਨਾਸ਼ਤਾ ਬਣਾਉਣ। ਬਲੈਕ ਚਨੇ ਉਬਲ ਗਏ, ਠਹਿਰ ਕੇ ਤੜਕਾ ਲਾਵਾਂਗੇ। ਤੇ ਆਟਾ ਮੈਂ ਗੁੰਨ ਲਿਆ ਏ ਤੇ ਪਾਣੀ ਮੈਂ ਭਰਨ ਡਈ ਆ ਤੇ ਕੱਪੜੇ ਕੁਪੜੇ ਮੈਂ ਧੋ ਲਏ ਆ। ਤੇ ਬਾਕੀ ਚਲੋ ਜੀ, ਬੱਚਿਆਂ ਦੀ ਕਿਉਂਕਿ ਡਰੈਸਾਂ ਤੁਹਾਨੂੰ ਪਤਾ ਯੂਨੀਫਾਰਮ ਹੁੰਦੀ ਆ ਤੇ ਉਹ ਧੋਣੀ ਪੈਂਦੀ ਆ ਤੇ ਫਿਰ ਲਾਈਟ ਨਾ ਆਵੇ ਤਾਂ ਮੁਸ਼ਕਲ ਹੋ ਜਾਂਦਾ ਏ। ਤੇ ਬਾਕੀ ਤੁਸੀਂ ਬਣੇ ਰਹੋ ਮੇਰੇ ਅੱਜ ਦੇ ਛੋਟੇ ਜਿਹੇ ਵਲੌਗ ਨਾਲ। ਤਾਂ ਪਲੀਜ਼ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ thank you ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਜ਼ਿਆਦਾ ਖਿਲਾਰੇ ਪਏ ਹੋਏ ਨੇ, ਹਲੇ ਬੱਚਿਆਂ ਨੂੰ ਸਕੂਲ ਭੇਜਣਾ ਆ। ਬੱਚੇ ਬਹੁਤ ਖਰਾਬ ਨੇ, ਬੱਚੇ ਛੇਤੀ ਜਾਂਦੇ ਨਹੀਂ, ਛੇਤੀ ਤਿਆਰ ਨਹੀਂ ਹੁੰਦੇ ਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਇਹਨਾਂ ਦਾ ਮੂਡ ਨਹੀਂ ਹੈਗਾ ਸਕੂਲ ਜਾਣ ਦਾ, ਪਰ ਮੈਂ ਨਹੀਂ ਛੁੱਟੀ ਕਰਾਉਣੀ, ਮੈਂ ਭੇਜ ਕੇ ਹੀ ਛੱਡਣਾ ਵਾ। ਤੇ ਹਲੇ ਮੈਂ ਇਹਦਾ ਸਿਰ ਵਾਹੁਣਾ ਵਾ। ਜੀ, ਸ਼ਾਮ ਦਾ ਟਾਈਮ ਆ, 4:30 ਵਜੇ ਦਾ ਚਾਹ ਦਾ ਟਾਈਮ ਆ। ਤੇ ਇੱਧਰ ਮੈਂ ਨਾਲੇ ਪਾਣੀ ਭਰਨ ਡਈ ਆਰਓ ਦਾ ਤੇ ਇੱਧਰ ਚਾਹ ਬਣ ਚੱਲੀ ਆ। ਸ਼ਾਮ ਦੀ ਚਾਹ ਆ, ਦੁਕਾਨ ਤੇ ਭੇਜਣੀ ਆ। ਮੇਰੀ ਵੀ ਤਬੀਅਤ ਥੋੜੀ ਖਰਾਬ ਹੋ ਗਈ, ਗਲਾ ਖਰਾਬ ਹੋ ਗਿਆ, ਜ਼ੁਕਾਮ ਹੋ ਗਿਆ। ਮੈਂ ਦੁਕਾਨ ਤੇ ਚਾਹ ਭੇਜੂੰਗੀ, ਉਸ ਤੋਂ ਬਾਅਦ ਅਸੀਂ ਚਾਹ ਪੀਵਾਂਗੇ। ਥੋੜੇ ਚਿਰ ਬਾਅਦ ਬੱਚੇ ਟਿਊਸ਼ਨ ਤੋਂ ਆ ਜਾਣਗੇ, ਫਿਰ ਅਸੀਂ ਇਕੱਠੇ ਚਾਹ ਪੀਵਾਂਗੇ।
ਪਾਣੀ ਭਰ ਗਿਆ ਇੱਧਰ। ਹਾਂਜੀ, ਅਸੀਂ ਗਏ ਸੀ ਬਾਜ਼ਾਰ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਲੈ ਕੇ ਆਏ। ਇਹਨਾਂ ਦੀ ਆਹ ਆਈਸਕ੍ਰੀਮ ਬੱਚਿਆਂ ਦੀ ਤੇ ਆਹ ਵਾਲੀ ਤੇ ਮੇਰੀ ਪਿੰਕ। ਤੇ ਨਾਲੇ ਲੈ ਕੇ ਆਏ, ਫਰੂਟ ਲੈ ਕੇ ਆਏ, ਅੰਬ ਲੈ ਕੇ ਆਏ ਤੇ ਨਾਲੇ ਖਰਬੂਜੇ ਲਿਆਂਦੇ, ਨਾਲੇ ਕੇਲੇ ਲੈ ਕੇ ਆਂਦੇ, ਨਾਲੇ ਚੱਪਲ ਲੈਣੀ ਸੀ, ਉਹ ਲੈ ਕੇ ਆਏ। ਤੇ ਇੰਨੇ ਸਾਰੇ ਵਲੋਗ ਨਹੀਂ ਬਣਾਏ ਜਾਂਦੇ। ਤੇ ਸੋ ਚਲੋ ਜੀ, ਬਾਕੀ ਕਿਹਨੂੰ ਕਿਹਨੂੰ ਪਿੰਕ ਆਈਸਕ੍ਰੀਮ ਪਸੰਦ ਆ? ਮੈਨੂੰ ਪਿੰਕ ਮੇਰੀ ਫੇਵਰਟ ਆ। ਮੈਂ ਕਿਤੇ ਵੀ ਜਾਂਦੀ, ਵਿਆਹ 'ਤੇ ਜਾਂਦੀ, ਮੈਂ ਪਿੰਕ ਹੀ ਖਾਂਦੀ ਆ। ਤੇ ਪਿੰਕ ਬੜੀ ਮੁਸ਼ਕਲ ਨਾਲ ਮਿਲਦੀ ਆ ਤੇ ਵਾਈਟ ਵੂਈਟ ਨਹੀਂ ਮੈਂ ਖਾਂਦੀ, ਮੈਨੂੰ ਆਹ ਪਸੰਦ ਆ, ਮੇਰੀ ਫੇਵਰਟ ਪਿੰਕ। ਕਿਹਦੀ ਕਿਹਦੀ ਪਿੰਕ ਪਸੰਦ ਆ, ਦੱਸੋ। ਕੌਣ ਕੌਣ ਰਾਤ ਨੂੰ ਡੇਲੀ ਡੇਲੀ ਜਾਂ ਕਦੀ ਕਦੀ ਕੰਮ ਕਰਕੇ ਸੌਂਦਾ ਹੈ? ਚਨੇ ਭਿਉਣੇ ਆ, ਮੇਥਰੇ ਭਿਉਂਤੇ ਆ ਮੈਂ। ਤੇ ਇੱਧਰ ਘੜੇ 'ਚ ਪਾਣੀ ਪਾਉਣਾ ਹੈ ਹਲੇ, ਘੜੇ 'ਚ ਪਾਣੀ ਥੋੜ੍ਹਾ ਆ। ਤੇ ਭਾਂਡੇ ਧੋਣੇ ਆ ਤੇ ਦੁੱਧ, ਜੋ ਕਿ ਦੁੱਧ ਕਰਨਾ ਹੁੰਦਾ ਸੀ ਗਰਮ, ਪਰ ਹੁਣ ਬੱਚੇ ਪੀ ਨਹੀਂ ਦੇ ਦੁੱਧ। ਤੇ ਜੋ ਕਿ ਡੇਲੀ ਦੇ ਕੰਮ ਕਰਕੇ 11 ਵੱਜ ਚੱਲੇ ਆ, ਫਿਰ ਸੌਣਾ ਪੈਂਦਾ ਵਾ। ਸ਼ਾਮ ਦਾ ਟਾਈਮ ਆ ਤੇ ਗੋਲ ਗੱਪੇ ਖਾਣ ਨੂੰ ਦਿਲ ਕਰਦਾ ਸੀ ਤੇ ਇੱਧਰ ਚਾਟ ਪਾਪੜੀ ਆ ਤੇ ਇੱਧਰ ਗੋਲ ਗੱਪੇ ਆ। ਤੇ ਮੈਨੂੰ ਗੋਲ ਗੱਪੇ ਬਿਲਕੁਲ ਪਸੰਦ ਨਹੀਂ। ਕੁੜੀਆਂ ਕਹਿੰਦੀਆਂ ਨੇ ਨਾ ਵੀ ਗੋਲ ਗੱਪੇ ਪਸੰਦ ਆ, ਮੈਨੂੰ ਬਿਲਕੁਲ ਪਸੰਦ ਨਹੀਂ। ਮੈਂ ਲੱਗੀ ਚਾਟ ਪਾਪੜੀ ਖਾਣ, ਮੇਰੇ ਮੁੰਡੇ ਨੂੰ ਪਸੰਦ ਆ ਗੋਲ ਗੱਪੇ, ਗੋਲ ਗੱਪੇ ਖਾਣ ਲੱਗਾ। ਹਾਂਜੀ, ਤੁਸੀਂ ਵੀ ਡੇਲੀ ਮੇਥਰੇ ਭਿਉਂ ਭਿਉਂ ਕੇ ਰੱਖਣੇ ਆ ਕੱਚ ਦੀ ਗਲਾਸੀ ਦੇ ਵਿੱਚ ਤੇ ਡੇਲੀ ਮਤਲਬ ਕਿ ਖਾਣੇ ਆ, ਖਾਲੀ ਪੇਟ ਖਾਓ ਤੇ ਸਰੀਰ 'ਚ ਕਾਫੀ ਫਰਕ ਪੈਂਦਾ ਵਾ, ਦਰਦਾਂ ਦੁਰਦਾਂ ਸਭ ਖਤਮ ਹੋ ਜਾਂਦੀਆਂ, ਮੋਟਾਪਾ ਖਤਮ ਹੋ ਜਾਂਦਾ ਹੈ ਤੇ ਨਾਲੇ ਸ਼ੂਗਰ ਦੀ ਬਿਮਾਰੀ ਖਤਮ ਹੋ ਜਾਂਦੀ ਆ। ਤੇ ਮੈਨੂੰ 2 ਮਹੀਨੇ ਹੋ ਗਏ ਆ ਖਾਂਦਿਆਂ ਮੇਥਰੇ ਤੇ ਹੈਗੇ ਤਾਂ ਕੌੜੇ ਆ, ਪਰ ਕੀ ਕਰੀਏ, ਖਾਣੇ ਪੈਂਦੇ, ਇਹ ਚੀਜ਼ਾਂ ਕਦੀ ਖਾਧੀਆਂ ਨਹੀਂ ਸੀ ਤੇ ਸੋ ਇਸ ਕਰਕੇ ਖਾਣੀਆਂ ਪੈਂਦੀਆਂ, ਕੀ ਕਰੀਏ। ਤੇ ਹੁਣ ਮੈਂ ਠੀਕ ਆ, ਮੈਨੂੰ ਫਰਕ ਆ ਕਾਫੀ। ਤੇ ਬਾਕੀ ਹੁਣ ਤੁਸੀਂ ਵੀ ਡੇਲੀ ਕੱਚ ਦੀ ਗਲਾਸੀ 'ਚ ਮੇਥਰੇ ਭਿਉਂ ਕੇ ਇਹਦਾ ਜਿਹੜਾ ਪਾਣੀ ਆ ਇਹਨੂੰ ਪੀਓ ਤੇ ਜਿਹੜੇ ਮੇਥਰੇ ਉਹਨੂੰ ਚਿੱਥ ਚਿੱਥ ਕੇ ਖਾਓ, ਤਾਂ ਜੋ ਤੁਸੀਂ ਵੀ ਮਤਲਬ ਕਿ ਠੀਕ ਹੋਵੋ, ਤੁਹਾਨੂੰ ਵੀ ਤਾਂ। ਹਾਂਜੀ, ਦੁਪਹਿਰ ਦਾ ਟਾਈਮ ਆ, ਬੱਚੇ ਆ ਗਏ ਆ ਸਕੂਲੋਂ ਤੇ ਮੈਂ ਪੋਪਲੇ ਖਾਣ ਡਈ ਆ। ਇਹ ਬੜੇ ਮੈਨੂੰ ਸਵਾਦ ਲੱਗਦੇ ਆ। ਤੇ ਇੱਕ ਮੈਂ ਪੈਪ ਖਾਣ ਡਈ ਆ। ਆਹ ਜਿਹੜੀ ਪਾਈਪ ਚੂਰਨ ਵਾਲੀ ਹੁੰਦੀ ਆ, ਇਹ ਬੜੀ ਸਵਾਦ ਆ।
ਜੋ ਜੋ ਅਸੀਂ ਪਹਿਲੋਂ ਖਾਂਦੇ ਸੀ, ਉਹੀ ਹੁਣ ਖਾਂਦੇ ਆ, ਕਿਉਂਕਿ ਹੁਣ ਮਿਲ ਜਾਂਦੀਆਂ ਇਹ। ਪਹਿਲੋਂ ਮਿਲਦੇ ਨਹੀਂ ਸੀ ਪੋਪਲੇ, ਹੁਣ ਮਿਲਣ ਲੱਗ ਗਏ ਆ ਤੇ ਮੈਨੂੰ ਬਹੁਤ ਜ਼ਿਆਦਾ ਸਵਾਦ ਲੱਗਦੇ। ਕਿਹਨੂੰ ਕਿਹਨੂੰ ਸਵਾਦ ਲੱਗਦੇ, ਦੱਸੋ। ਬਾਕੀ ਬੱਚੇ ਸਕੂਲੋਂ ਆ ਗਏ ਆ ਤੇ ਰੋਟੀ ਖਾਂਦੇ ਨਹੀਂ ਦੁਪਹਿਰੇ, ਚਾਹ ਪੀਂਦੇ ਆ। ਚਾਹ ਬਣਾ ਕੇ ਦੇਣੀ ਆ। ਆਹ ਦੇਖੋ ਪੈਪਾਂ ਚੂਰਨ ਵਾਲੀਆਂ, ਬੜੀਆਂ ਸਵਾਦ ਲੱਗਦੀਆਂ ਤੇ ਇਹਦੇ ਨਾਲ ਜੀਭ ਵੀ ਲਾਲ ਹੋ ਜਾਂਦੀ ਆ, ਵਧੀਆ ਲੱਗਦਾ।
ਬਾਬਾ ਬਤਾਉਂਦੇ ਨਹੀਂ ਬੈਠਾ।
ਹਾਂਜੀ, ਰਾਤ ਦਾ ਟਾਈਮ ਆ 9:30 ਦਾ। ਅਸੀਂ ਰੋਟੀ ਰਾਟੀ ਖਾ ਲਈ ਆ ਤੇ ਕੰਮ ਕਰ ਲਿਆ ਤੇ ਅੱਜ ਪੂਰੇ ਦਿਨ ਦਾ ਮੈਂ ਵਲੋਗ ਬਣਾਇਆ ਏ। ਤੇ ਇਸ ਕਰਕੇ ਚਲੋ ਜੀ, ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Thank you ਜੀ, ਗੁੱਡ ਨਾਈਟ।
ਹਾਂਜੀ, ਮੈਂ ਬੈਂਗਣ ਭਰ ਕੇ ਬਣਾਏ ਸੀ ਜਿਹੜੇ, ਤੇ ਉਹ ਬਣ ਕੇ ਤਿਆਰ ਆ। ਸੁੱਕੇ ਸੁੱਕੇ ਆ ਬੈਂਗਣ ਭਰ ਕੇ ਬਣਾਏ ਜਿਹੜੇ, ਤੇ ਧਨੀਆ ਪਾਤਾ ਆ ਤੇ ਬੈਂਗਣ ਬਣ ਚੁੱਕੇ ਨੇ। ਹੁਣ ਬਸ ਫੁਲਕੇ ਲਾਉਣ ਲੱਗੇ ਆ ਆਪਾਂ। ਰਾਤ ਦਾ ਟਾਈਮ ਆ, ਰਾਤ ਦੀ ਰੋਟੀ ਦਾ ਟਾਈਮ ਹੋ ਗਿਆ।
ਹੈਲੋ ਜੀ, ਗੁੱਡ ਮਾਰਨਿੰਗ। ਸਵੇਰ ਦਾ ਟਾਈਮ ਆ, ਬੱਚੇ ਸਕੂਲ ਚੱਲੇ ਆ, ਪਰ ਬੱਚੇ ਕਹਿੰਦੇ ਆ ਕਿ ਸਾਹਮਣੇ ਨਹੀਂ ਆਉਣਾ, ਇਸ ਕਰਕੇ ਮੈਂ ਉਹਨਾਂ ਦੀ ਵੀਡੀਓ ਨਹੀਂ ਬਣਾਉਂਦੀ। ਤੇ ਕੱਲ੍ਹ ਬਹੁਤ ਜ਼ਿਆਦਾ ਮੀਂਹ ਪੈ ਗਿਆ ਸੀ, ਗੜੇ ਵੀ ਪੈ ਗਏ। ਸੋ ਇਸ ਕਰਕੇ ਗੜੇ ਬਹੁਤ ਜ਼ਿਆਦਾ ਪੈ ਗਏ ਤੇ ਇਹ ਗਏ ਸੀ ਅੰਮ੍ਰਿਤਸਰ ਪਿਓ ਪੁੱਤ, ਤੇ ਉੱਥੇ ਭਿੱਜ ਕੇ ਆਏ ਦੋਨੋਂ ਜਾਣੇ ਤੇ ਬਹੁਤ ਜ਼ਿਆਦਾ ਠੰਡ ਲੱਗੀ। ਤੇ ਹੁਣ ਮੁੰਡੇ ਦਾ ਮੂਡ ਨਹੀਂ ਹੈਗਾ ਸਕੂਲ ਜਾਣ ਦਾ, ਪਰ ਆਪਾਂ ਭੇਜ ਕੇ ਛੱਡਣਾ ਹੀ ਛੱਡਣਾ। ਅਸੀਂ ਛੁੱਟੀ ਕਰਾਉਣ ਵਾਲੇ ਨਹੀਂ ਹੈਗੇ, ਕਿਉਂਕਿ ਅੱਗੇ ਬੜੀਆਂ ਛੁੱਟੀਆਂ ਹੋ ਜਾਂਦੀਆਂ, ਛੁੱਟੀਆਂ ਮਾਰ ਲੈਂਦੇ ਆ। ਇਸ ਕਰਕੇ ਸਕੂਲ ਭੇਜਣਾ ਹੀ ਭੇਜਣਾ। ਪਰ ਬੁਰੇ ਹਾਲਾਤ ਹੋ ਗਏ ਇਹਨਾਂ ਦੇ ਠੰਡ ਦੇ ਨਾਲ ਵਿਚਾਰੇ, ਠੰਡ ਬਹੁਤ ਜ਼ਿਆਦਾ ਸੀ।
ਹਾਂਜੀ, ਸ਼ਾਮ ਦਾ ਟਾਈਮ ਆ ਤੇ ਮੈਂ ਬਣਾਉਣ ਲੱਗੀ ਆ ਬੈਂਗਣ ਭਰ ਕੇ। ਘਰ ਦੇ ਆਏ ਸੀ, ਪਿੰਡੋਂ ਆਏ ਸੀ। ਤੇ ਇੱਧਰ ਮੈਂ ਕੜਾਹੀ 'ਚ ਤੇਲ ਧਰਤਾ ਹੈ ਤੇ ਦੁੱਧ ਨੂੰ ਉਬਾਲਾ ਦਵਾ ਲਿਆ ਹੈ ਤੇ ਮਸਾਲਾ ਪੀਸ ਲਿਆ। ਤੇ ਸਾਡੇ ਕੋਲ ਹੈਗੇ ਸੀ ਬਲੈਕ ਚਨੇ, ਉਹ ਬਣਾਏ ਸੀ ਤੇ ਕਹਿੰਦੇ ਆ ਕਿ ਇਹਨਾਂ ਨੂੰ ਪਸੰਦ ਆ ਕਿ ਬੈਂਗਣ ਭਰ ਕੇ ਬਣਾ ਲਓ, ਬੜੇ ਦਿਨਾਂ ਦੇ ਮੰਗਣ ਡਏ ਆ। ਚਲੋ ਮੈਂ ਸੋਚਿਆ ਵੀ ਇਹ ਖਾ ਲੈਣਗੇ, ਆਪਾਂ ਨਹੀਂ ਖਾਂਦੇ, ਮੈਂ ਨਹੀਂ ਖਾਂਦੀ। ਤੇ ਮੈਂ ਆਲੂ ਬਤਾਊਂ ਚੋਂ ਮਤਲਬ ਕਿ ਆਲੂ ਆਲੂ ਕੱਢ ਕੇ ਖਾ ਲਈਦੇ ਵੈਸੇ।
ਤੇ ਚਲੋ ਜੀ, ਜਿਹੜਾ ਜੋ ਖਾਂਦਾ, ਵੱਖਰੀਆਂ ਵੱਖਰੀਆਂ ਸਾਰਿਆਂ ਦੀਆਂ ਫਰਮਾਇਸ਼ਾਂ ਨੇ ਤੇ ਇਸ ਕਰਕੇ ਸਭ ਵਾਸਤੇ ਵੱਖੋ ਵੱਖਰਾ ਬਣਦਾ ਰਹਿੰਦਾ। ਇੱਥੇ ਇੱਕ ਸਬਜ਼ੀ ਨਹੀਂ ਬਣਦੀ, ਕਿਸੇ ਨੇ ਉਹ ਨਹੀਂ ਖਾਣਾ, ਆਹ ਖਾਣਾ, ਆਹ ਖਾਣਾ। ਤੇ ਚਲੋ ਜੀ, ਮੈਂ ਹੁਣ ਮਸਾਲਾ ਪੀਸ ਲਿਆ ਵਾ ਤੇ ਇੱਧਰ ਬੈਂਗਣਾਂ ਨੂੰ ਚੀਰੇ ਦੇ ਤੇ ਆ ਤੇ ਆਪਾਂ ਮਸਾਲਾ ਭੁੰਨ ਕੇ ਫਿਰ ਬੈਂਗਣਾਂ ਨੂੰ ਵਿੱਚੇ ਸੁੱਟ ਦਾਂਗੇ ਤੇ ਭਰਨ ਦੀ ਲੋੜ ਨਹੀਂ ਆ ਤੇ ਐਵੇਂ ਕਰਕੇ ਬੈਂਗਣ ਬਣ ਜਾਣਗੇ। ਹਾਂਜੀ, ਇਹ ਮੈਂ ਮਸਾਲਾ ਭੁੰਨਣ ਡਈ ਆ। ਮਸਾਲਾ ਜਦੋਂ ਲਾਲ ਹੋ ਜਾਊਗਾ ਤੇ ਫਿਰ ਲੂਣ, ਮਿਰਚ, ਮਸਾਲਾ, ਹਲਦੀ ਸਭ ਕੁਝ ਪਾ ਦਾਂਗੇ ਤੇ
Sorry. Good. Cool, Smarties. Hello guys, how are you?
Hello guys.
What about you?
Hello.